ਤੋਦਨ ਜਿਹੜੀ ਵਾਰਤਾਤਾ ਸੀਗੀ ਆ

ਉਸ ਬੰਦ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਟੰਡਾ ਵੱਲੋਂ ਵਕ ਵਕ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਥਾਣਾ ਕੈਂਟ ਥਾਣਾ ਕੋਤਵਾਲੀ ਸੀਆਈਏ ਇਨਚਾਰਜ 2 ਦੇ ਨਾਲ ਪੀਸੀਆਰ ਇਨਚਾਰਜ ਜਿਹੜੇ ਸੀਗੇ ਉਹਨਾਂ ਦੀ ਵਕ ਵਕ ਟੀਮਾਂ ਜਿਹੜੀਆਂ ਸੀਗੀਆਂ ਇਹਨਾਂ ਵਾਰਦਾਤਾਂ ਤੇ ਕੋਰਕ ਵਰਕ ਕਰ ਰਹੀਆਂ ਸੀਗੀਆਂ ਸੋ ਵਰਕ ਕਰਦੇ ਹੋਏ ਸੀਆਈਏ 2 ਦੀ ਟੀਮ ਨੂੰ ਵੱਡੀ ਸਫਲਤਾ ਹਾਸਲ ਹੋਈ ਜਿਹੜੀ ਇਹ ਸਰਵਿਸ ਸੈਂਟਰ ਕਮਲਾ ਨੈ루 ਕਲੋਨੀ ਦੇ ਵਿੱਚ ਇੱਕ ਲੁੱਟ ਹੋਈ ਸੀਗੀ ਜਿਸ ਦੇ ਵਿੱਚ ਮੁਕੱਦਮਾ ਨੰਬਰ 58 ਥਾਣਾ ਕੈਂਟ ਦਰਜ ਰਜਿਸਟਰ ਕੀਤਾ ਗਿਆ ਸੀਗਾ ਜਿਸ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ ਬਾਰੂ ਗੁਰਦੇਤਾ ਤੇ ਸੰਨੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਕਾਬੂ ਕਰ ਲਿਆ ਉਹਦੇ ਵਿੱਚੋਂ ਜਿਹੜੀ ਲੁੱਟ ਸੀਗੀ 68000 ਰੁਪਏ ਤੇ ਕਰੀਬ ਇਹਨਾਂ ਨੇ ਲੁੱਟ ਕੀਤੀ ਸੀਗੀ ਜਿਸ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ 20000 ਰੁਪਏ ਜਿਹੜੇ ਹੈਗੇ ਬਰਾਮਦ ਵੀ ਕਰ ਲਏ ਗਏ ਨੇ ਜਿਹੜਾ ਇਹਨਾਂ ਨੇ ਕਾਪਾ ਵਰਤੇ ਸੀਗਾ ਵਾਰਦਾਤ ਸਮੇ ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜੀ ਹੈਗੇ ਆ ਜਿਹੜੇ ਏ ਰਿਕਸ਼ਾ ਦੇ ਨਾਲ ਵਰਤੋਂ ਕੀਤੀ ਸੀਗੀ ਉਹ ਵੀ ਬਰਾਮਦ ਕਰ ਲਿਆ। ਸੋ ਇਨਵੈਸਟੀਗੇਸ਼ਨ ਦੌਰਾਨ ਇਹ ਆਇਆ ਕਿ ਜਿਹੜਾ ਬਾਰੂ ਤੇ ਗੁਰਦਿੱਤ ਜਿਹੜਾ ਸੀਗਾ ਉਹ ਅੰਦਰ ਗਏ ਸੀਗੇ। ਬਾਰੂ ਨੇ ਜਿਹੜਾ ਸੀਗਾ ਉਹਦੇ ਪੈਸੇ ਜਿਹੜੇ ਸੀਗੇ ਉਹ ਗੱਲੇ ਦੇ ਵਿੱਚੋਂ ਕੱਢੇ ਸੀਗੇ ਗੁਰਦਿੱਤ ਦੇ ਕੋਲ ਕਾਪਾ ਸੀਗਾ ਤੇ ਸੰਨੀ ਜਿਹੜਾ ਸੀਗਾ ਬਾਹਰ ਜਿਹੜਾ ਮੇਨ ਗੇਟ ਸੀਗਾ ਉਹਦੇ ਕੋਲ ਖੜਾ ਸੀਗਾ। ਦੋ ਦੋਸ਼ੀ ਇਹਨਾਂ ਦੇ ਨਾਲ ਹੋਰ ਇਸ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ। ਜਿਹੜਾ ਇੱਕ ਗੁਰਦਿੱਤ ਦਾ ਭਾਂਜਾ ਹੈਗਾ ਤੇ ਇੱਕ ਮੋਹਿਤ ਹੈ। ਇਹ ਦੋਨੋਂ ਦੋਸ਼ੀ ਜਿਹੜੇ ਹੈਗੇ ਬਾਹਰ ਜਿਹੜੀ ਈ ਰਿਕਸ਼ਾ ਦੇ ਵਿੱਚ ਬੈਠ ਕੇ ਇਹ ਜਿਹੜੀ ਸੜਕ ਦੇ ਉੱਪਰ ਨਜ਼ਰ ਰੱਖ ਰਹੇ ਸੀਗੇ ਤੇ ਇਹਨਾਂ 5 ਜਣਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਸੀਆਈਏ 2 ਦੀ ਟੀਮ ਵੱਲੋਂ ਜਿਹੜੀ ਹੈਗੀ ਗ੍ਰਫਤਾਰ ਕਰ ਲਏ ਗਏ ਨੇ ਤੇ ਇਹਨਾਂ ਕੋਲੋਂ ਜਿਹੜੀ ਨਕਦੀ ਕਾਪਾ ਤੇ ਜਿਹੜਾ ਈ ਰਿਕਸ਼ਾ ਜਿਹੜਾ ਹੈਗਾ ਬ੍ਰਾਂਡ ਸਾਡੇ ਵੱਲੋਂ ਕਰ ਲਿਆ ਗਿਆ ਹੈ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੀ ਗ੍ਰਫਤਾਰੀ ਵਾਸਤੇ ਵੀ ਸਾਡੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਜਲਦੀ ਹੀ ਉਹਨਾਂ ਨੂੰ ਜਿਹੜਾ ਗ੍ਰਫਤਾਰ ਕਰ ਲਿਆ ਜਾਊਗਾ। ਇਸ ਦੇ ਨਾਲ ਹੀ ਥਾਣਾ ਕੋਤਵਾਲੀ ਦੇ ਵਿੱਚ ਦੋ ਤਿੰਨ ਵਾਰਦਾਤਾਂ ਜਿਹੜੀਆਂ ਪਰਸਨੇਚਿੰਗ ਦੀ ਹੋਈਆਂ ਸੀਗੀਆਂ ਤੁਹਾਡੇ ਵੱਲੋਂ ਵੀ ਮੈਨੂੰ ਸ਼ੇਅਰ ਕੀਤੀ ਗਈ ਸੀ ਇਸ ਦੇ ਵਿੱਚ ਇੱਕ ਗੁੱਡੀ ਨਾਮ ਦੀ ਲੇਡੀ ਸੀਗੀ ਜੋ ਰिलायंस ਦੇ ਦੁਕਾਨ ਦੇ ਉੱਪਰ ਕੰਮ ਕਰਦੀ ਹੈ ਨਵੀਂ ਬਸਤੀ ਜਦੋਂ ਉਹ ਜਾ ਰਹੀ ਸੀਗੀ ਛੁੱਟੀ ਤੇ ਕਰਕੇ ਦੋ ਜਿਹੜੇ ਮੋਟਰਸਾਈਕਲ ਸਵਾਰ ਸੀਗੇ ਉਹਨਾਂ ਨੇ ਜਿਹੜਾ ਇਸ ਦੇ ਕੋਲ ਪਰਸ ਸੀਗਾ ਸਨੇਚ ਕਰ ਲਿਆ ਸੀਗਾ ਤੇ ਪਰਸ ਦੇ ਵਿੱਚ ਇਹਦਾ ਡਾਕੂਮੈਂਟ ਸੀਗੇ ਇਹਦਾ ਮੋਬਾਈਲ ਫੋਨ ਸੀਗਾ ਨਾਲ 4-500 ਰੁਪਏ ਕੈਸ਼ ਸੀਗਾ ਸੋ ਉਹਦੇ ਵਿੱਚ ਜਿਹੜੀ ਸਾਡੀ ਪੀਸੀਆਰ ਦੀ ਟੀਮ ਨੇ ਮਿਹਨਤ ਕਰਦੇ ਹੋਏ ਜਿਹੜੇ ਹੈਗੇ ਦੋ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਪਛਾਣ ਕਰ ਲਈ ਗਈ ਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਇਹਦੇ ਵਿੱਚ ਨੂਰਪ੍ਰੀਤ ਨੂਰਾ ਤੇ ਇੱਕ ਪ੍ਰੇਮ ਸ਼ੂਟਰ ਨਾਮ ਦਾ ਵਿਅਕਤੀ ਜਿਹੜਾ ਸੀਗਾ ਸ਼ਾਰਟਅਤੇ ਵਿੱਚ ਸ਼ਾਮਲ ਸੀਗਾ ਦੋਨਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਜਿਹੜਾ ਇਹਨਾਂ ਨੇ ਮੋਟਰਸਾਈਕਲ ਜਿਸ ਦੇ ਉੱਪਰ ਆਏ ਸੀਗੇ ਨਾਲ ਜਿਹੜਾ ਇਹਨਾਂ ਨੇ ਪਰਸਨ ਅਚ ਕੀਤਾ ਸੀ ਉਹ ਤੇ ਇੱਕ ਜਿਹੜਾ ਮੋਬਾਈਲ ਇਹਨਾਂ ਨੇ ਪਰਸ ਦੇ ਵਿੱਚ ਮੋਬਾਈਲ ਸੀਗਾ ਰੱਦਮੀ ਦਾ ਉਹ ਵੀ ਅਸੀਂ ਜਿਹੜਾ ਹੈਗਾ ਵਾਰਦਾਤ ਤੋਂ ਬਰੰਮਲ ਕਰ ਲਿਆ ਗਿਆ ਹੈ ਇਹਨਾਂ ਦੋਸ਼ੀਆਂ ਤੋਂ ਫਰਦਰ ਵੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਪੁੱਛਗਿੱਛ ਕਰ ਰਹੇ ਹਾਂ ਇਹਨਾਂ ਨੇ ਜਿਹੜੇ ਹੋਰ ਵੀ ਜਿਹੜੀਆਂ ਪਰਸਨ ਅਚਿੰਗ ਦੀ ਵਾਰਦਾਤਾਂ ਨੂੰ ਜਿਹੜੀ ਇਜਾਜ਼ਤ ਦਿੱਤਾ ਉਹਦੇ ਸੰਬੰਧ ਜਿਹੜੀ ਇਹ ਗੱਲ ਕਬੂਲੀ ਹੈ ਉਸ ਸੰਬੰਧ ਚ ਵੀ ਇਹਨਾਂ ਦੇ ਖਿਲਾਫ ਜਿਹੜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਸੋ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਜਿਹੜੇ ਪਹਿਲਾਂ ਜਿਨ੍ਹਾਂ ਨੇ ਇਹ ਸਰਵਿਸ ਸੈਂਟਰ ਦੇ ਉੱਤੇ ਵਾਰਦਾਤ ਕੀਤੀ ਸੀਗੀ ਉਹਨਾਂ ਦਾ ਪਿਛਲਾ ਜਿਹੜਾ ਰਿਕਾਰਡ ਆ ਉਹ ਵੀ ਪਿਛੋਕੜ ਵੀ ਰਿਕਾਰਡ ਮਾੜਾ ਸੀਗਾ ਇਸ ਦੇ ਵਿੱਚ ਸੰਨੀ ਨਾਮ ਜਿਹੜਾ ਵਿਅਕਤੀ ਤੇ ਚਾਰ ਮੁਕਦਮੇ ਦਰਜ ਸੀਗੇ ਗੁਰਦਿੱਤਾ ਜਿਹੜਾ ਹੈਗਾ ਉਹਦੇ ਤੇ ਵੀ ਚਾਰ ਮੁਕਦਮੇ ਦਰਜ ਨੇ ਤੇ 12 ਦੇ ਉੱਪਰ ਇੱਕ ਮੁਕਦਮਾ ਦਰਜ ਹੈ ਜਿਹੜੇ ਇਹ ਸਨੇਚਿੰਗ ਪਰਸਨੇਚਿੰਗ ਵਾਲੇ ਬੰਦੇ ਨੇ ਦੋਨਾਂ ਦੇ ਉੱਪਰ ਪਹਿਲਾਂ ਇੱਕ ਇੱਕ ਮੁਕਦਮਾ ਦਰਜ ਸੀਗਾ ਸਾਰੇ ਜਿਹੜੇ ਹੈਗੇ ਨੇ ਇਹ ਲੁੱਟਾ ਖੋਹਾਂ ਦੇ ਜਿਹੜੇ ਹੈਗੇ ਚੋਰੀਆਂ ਦੇ ਜਿਹੜੇ ਹੈਗੇ ਨੇ ਆਦੀ ਸੀਗੇ ਸੋ ਇਹਨਾਂ ਦੇ ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਗ੍ਰਿਫਤਾਰ ਕਰਕੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਇਹ ਕ੍ਰਾਈਮਨਲ ਵਿਅਕਤੀ ਨੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਕਾਰਵਾਈ ਕਰਕੇ ਨਾਤ ਪਾਈ ਜਾ ਸਕੇ ਸਰ ਇਹ ਪੰਜੋ ਵਿਅਕਤੀ ਕਿਹਨੂੰ ਤੇ ਆਟੋ ਰਿਕਸ਼ਾ ਚੋਰੀ ਦੀ ਹੈ ਕਿ ਇਹਨਾਂ ਦੀ ਆਪ ਨਹੀਂ ਇਹ ਜਿਹੜਾ ਆਟੋ ਰਿਕਸ਼ਾ ਹੈਗਾ ਇਹ ਮੋਹਿਤ ਨਾਮ ਦਾ ਵਿਅਕਤੀ ਹੈਗਾ ਉਹ ਇਹਨੂੰ ਚਲਾਉਂਦਾ ਸੀਗਾ ਕੱਲ ਜਦੋਂ ਪਰਸੋ ਰਾਤ ਨੂੰ ਇਹਨਾਂ ਨੇ ਇਸਨੀ ਨਾਮ ਦਾ ਜਿਹੜਾ ਵਿਅਕਤੀ ਹੈਗਾ ਉਹਨੇ ਇੱਥੇ ਇਹਦੇ ਘਰ ਇਕੱਠੇ ਹੋ ਕੇ ਇਹਨਾਂ ਨੇ ਪਹਿਲਾ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਪਲੈਨਿੰਗ ਕੀਤੀ ਉੱਥੇ ਵਾਰਦਾਤ ਤੇ ਇਹ ਰਿਕਸ਼ਾ ਦੇ ਵਿੱਚ ਜਿਹੜੇ ਹੈਗੇ ਇਕੱਠੇ ਸਵਾਰ ਹੋ ਕੇ ਗਏ ਸੀਗੇ ਸਨੀਨੋਸੀ ਗ੍ਰਫਤਾਰ ਕਰ ਲਿਆ ਮੋਹਿਦ ਜਿਹੜੇ ਹੈਗੇ ਆਟੋ ਵੀ ਅਸੀਂ ਗ੍ਰਫਤਾਰ ਬਰੰਦ ਕਰ ਲਿਆ ਤੇ ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਫਤਾਰ ਕਰ ਲਾਂਗੇ ਨਹੀਂ ਨਹੀਂ ਫਿਲਹਾਲ ਜਿਹੜਾ ਹੈਗਾ ਨੰਬਰ ਉਹਦੇ ਤੇ ਨਹੀਂ ਲੱਗਿਆ ਹੋਇਆ ਇਹਦੀ ਇਹ ਜਿਹੜੀ ਸਬੰਧਤ ਰਿਪੋਰਟ ਸਿਗਨਲ ਤੇ ਨੰਬਰ ਨਹੀਂ ਮੁੱਕੀ ਉਹਦਾ ਤਾਂ ਕੋਈ ਕਾਰਨ ਨਹੀਂ ਹੋਈ ਡੈਫੀਨਿਟਲੀ ਜਦੋਂ ਕੋਈ ਚੀਜ਼ ਦੇਖੋ ਹੁੰਦੀ ਹੈ ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਤੱਤ ਸਾਹਮਣੇ ਆਉਂਦੇ ਨੇ ਜਿੱਦਾਂ ਹੁਣ ਤੁਸੀਂ ਦੱਸ ਰਹੇ ਹੋ ਵੀ ਰਿਕਸ਼ਾ ਵਾਲੇ ਜਿਹੜੀ ਗੱਲ ਹੈਗੀ ਜਿਹੜਾ ਦੇ ਵਿਦ ਵਿਦਾਊਟ ਨੰਬਰ ਪਲੇਟ ਜਾਂ ਉਦਾਂ ਦੇ ਜਿਹੜੇ ਵਾਹਨ ਹੈਗੇ ਆ ਉਹਨਾਂ ਦੇ ਖਿਲਾਫ ਵੀ ਉਹਨੇ ਸੀ ਮੋਹਨ ਚੁਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤਾਂ ਕਿ ਜਿਹੜੀ ਹੈਗੀ ਜਿਹੜੀ ਇੱਕ ਚੀਜ਼ ਹੋਈ ਹੈ ਦੁਬਾਰਾ ਇਦਾਂ ਦੀ ਕੋਈ ਚੀਜ਼ ਨਾ ਹੋਵੇ ਉਹਦੇ ਜਿਹੜੀ ਹੈਗੀ ਆ ਅਸੀਂ ਉਸ ਸੰਬੰਧੀ ਵੀ ਕੋਸ਼ਿਸ਼ ਕਰਾਂਗੇ ਦਾ ਦੂਸਰ ਸਿਟਨਾ ਚਾਹ ਕੇ ਸੋਚਦੇ ਚਾਹਤ ਹੈ ہماری ਤੇ ਨਾਲ ਕੋਈ ਨਿਗਰਖ ਰੱਖੋ ਕੋਈ ਧਿਆਨ ਰੱਖਿਆ ਜਾ ਰਿਹਾ ਕਿਉਂਕਿ ਵਾਰ-ਵਾਰ ਦਾ ਤਾਂ ਕਰ ਰਹੇ ਆ ਵਾਰ-ਵਾਰ ਛੁਡਾ ਕੇ ਫਿਰ ਵਾਰ ਕਰਦੇ ਦੇਖੋ ਮੌਕੇ ਤੇ ਵਾਰ-ਵਾਰ ਅਸੀਂ ਵੀ ਆਪਣੇ ਵੱਲੋਂ ਅੰਡਰ ਸੈਕਸ਼ਨ ਜਿਹੜੇ ਵੱਖ-ਵੱਖ ਆ ਗਏ ਪ੍ਰੀਵੈਂਟਿਵ ਐਕਸ਼ਨ ਲੈਣੇ ਰਨੇ ਨਾਲ ਉੱਪਰ ਪਰ ਜਿਹੜਾ ਜਿਹੜੇ ਬੰਦੇ ਤੇ ਜਿਵੇਂ ਇੱਕ ਕ੍ਰਿਮੀਨਲ ਇੰਟੈਂਟ ਬਣ ਗਈ ਜਦੋਂ ਕ੍ਰਾਈਮ ਕਰਦਾ ਹੈ ਪ੍ਰਿਵੈਂਸ਼ਨ ਵਾਸਤੇ ਸੀ ਪੀसीआर ਜਿਹੜੇ ਐਕਟਿਵ ਸਾਡੇ ਸ਼ਹਿਰ ਦੇ ਵਿੱਚ ਹੁੰਦੇ ਨੇ ਪਰ ਜਦੋਂ ਕ੍ਰਾਈਮ ਹੋ ਜਾਂਦਾ ਹੈ ਉਸ ਤੋਂ ਬਾਅਦ ਅਸੀਂ ਇਹ ਯਕੀਨ ਨਿਸ਼ਚਿਤ ਕਰਦੇ ਹਾਂ ਕਿ ਇਹ ਦੇ ਖਿਲਾਫ ਜਿਹੜੀ ਕਾਰਵਾਈ ਸਖਤ ਤੋਂ ਸਖਤ ਹੋਵੇ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੁੱਟ ਦੀ ਜਿਹੜੀ ਵਾਰਦਾਤ ਕੀਤੀ ਹੈ ਰੋਬਰੀ ਦੇ ਧਰਾਵਾਂ ਦੇ ਤਹਿਤ ਮੁਕਦਮਾ ਦਰਜ ਕੀਤਾ ਹੈ ਕਿਉਂਕਿ ਹੁਣ ਇਹ ਪੰਜ ਦੋਸ਼ੀ ਜਿਹੜੇ ਹੈਗੇ ਨੇ ਇਸ ਤੋਂ ਬਾਅਦ ਜਿਹੜੀ ਹੁਣ ਇਹਦੇ ਖਿਲਾਫ ਜਿਹੜੀ ਫਰਦਰ ਜਿਹੜੇ ਸੈਕਸ਼ਨਸ ਹੈਗੇ ਨੇ ਉਹ ਐਡ ਕਰਕੇ ਇਹਨਾਂ ਨੂੰ ਸ਼ੋਰ ਕਰਾਂਗੇ ਕਿ ਜਿੱਦਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਤੇ ਇਹ ਜਿਹੜਾ ਜੋ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਇਸ ਚੀਜ਼ ਦਾ ਜਿਹੜਾ ਹੈਗਾ ਇੱਕ ਮੇਜਰ ਅਨੁਭਗਨਾ ਪਾ ਸਰ ਇਸ ਤੋਂ ਇਲਾਵਾ ਦੀ ਗੱਲ ਜਿਹੜੀ ਹੋਰ ਵੀ ਇਹ ਜਿਹੜ ਇਹ ਜਿਹੜੇ ਦੋ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਇਹ ਕਾਫੀ ਸਮੇਂ ਤੋਂ ਜਿਹੜਾ ਹੈਗਾ ਇਹ ਪਰਸ ਦੀ ਜਿਹੜੀ ਸਨੇਚਿੰਗ ਸੀਗੀ ਇਹਨਾਂ ਨੂੰ ਅੰਜਾਮ ਦੇ ਰਹੇ ਸੀਗੇ ਤਕਰੀਬਨ 6-7 ਦੇ ਕਰੀਬ ਜਿਹੜੀ ਹੈਗੀ ਹੈ ਜਿਹੜੀ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹਨਾਂ ਨੂੰ ਇਹਨਾਂ ਨੇ ਐਡਮਿਟ ਕੀਤਾ ਸੋ ਇਹਨਾਂ ਨੂੰ ਅਸੀਂ ਵੀ ਸਖਤ ਕਾਰਵਾਈ ਜਿਹੜੇ ਹੈਗੇ ਇਹਨਾਂ ਤੇ ਕਰਾਂਗੇ ਡੈਫੀਨਿਟਲੀ ਜਿਹੜਾ ਹੈਗਾ ਇਹਨਾਂ ਨੂੰ ਨਾਲ ਇਹਨਾਂ ਦੇ ਕੋਈ ਜਿਹੜਾ ਹੋਰ ਵੀ ਇਨਵੋਲ ਹੋਊਗਾ ਉਸ ਸੰਬੰਧ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਵੀ ਅਸੀਂ ਹਰਾਉਂਡ ਅਪ ਕਰਕੇ ਕਾਰਵਾਈ ਕਰਾਂਗੇ ਬਾਕੀ ਬੈਸਿਕ ਪਤਾ ਨਹੀਂ ਕਿ ਕਿੰਨੀ ਜਿਹੜੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਇਹਨਾਂ ਵਿੱਚ ਵੱਖ-ਵੱਖ ਜਿਹੜੇ ਦੋਸ਼ੀ ਸੀਗੇ ਇਹਨਾਂ ਕੋਲੋਂ ਵੱਖ-ਵੱਖ ਅਮਾਉਂਟ ਜਿਹੜੀ ਹੈਗੀ ਅਸੀਂ ਮਿਲੀ ਹੈ ਕੁਝ ਇਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦਾ ਭਾਂਜਾ ਹਸਰਾ ਗੁਰਦਿੱਤ ਦਾ ਉਹਦੇ ਕੋਲ ਪਿਆ ਇੱਕ ਜਿਹੜਾ ਮੋਹਿਤ ਨਾਮ ਦਾ ਵਿਅਕਤੀ ਕੁਝ ਉਹਦੇ ਕੋਲ ਲੈ ਕੇ ਗਿਆ ਸੀ ਕਿਉਂਕਿ ਵਾਰਦਕ ਕਰਨ ਤੋਂ ਬਾਅਦ ਇਹਨਾਂ ਨੇ ਪੈਸੇ ਆਪਸ ਦੇ ਵਿੱਚ ਕੁਝ ਵੰਡਲੇ ਸੀਗੇ ਕੁਝ ਇਹਨਾਂ ਨੇ ਖਰਚ ਕਰ ਦਿੱਤੇ ਸੀ ਪਏ ਦੇਖੋ ਜਿਹੜੇ ਮੋਹਿਤ ਤੇ ਸੰਨੀ ਜਿਹੜੇ ਹੈਗੇ ਨੇ ਆਟੋ ਰਿਕਸ਼ਾ ਚਲਾਉਂਦੇ ਨੇ ਉਸ ਤੋਂ ਇੱਕ ਦੋ ਜਣ ਨੂੰ ਜਾਣਦੇ ਨੇ ਗੁਰਦਿੱਤ ਵੀ ਇਹਨਾਂ ਨਾਲ ਜਿਹੜਾ ਹੈਗਾ ਪੁਰਾਣੇ ਲੰਬੇ ਸਮੇਂ ਤੋਂ ਜ ਤੇ ਇਹ ਮਤਲਬ ਐਦਾਂ ਕੋਈ ਰਿਸ਼ਤੇ